ਲਓ ਜੀ, ਟਾਂਗੀਆਂ ਲੱਗੀਆਂ ਲੱਗਣ। ਉਹ ਕਰਤੀ ਤਿਆਰ ਬਾਈ ਨੇ ਟਾਂਗੀ। ਇੱਧਰ ਵੀ ਲੱਗ ਗਈ, ਆਹ ਵੀ ਲਾਤੀ ਬਾਈਆਂ ਨੇ। ਲਓ ਜੀ, ਉੱਧਰ ਵੀ ਲਾਤੀ ਬਾਈਆਂ ਨੇ ਟਾਂਗੀ। ਲਓ ਜੀ, ਇੱਧਰ ਵੀ ਲੱਗ ਗਈ। ਲਓ ਜੀ, ਇੱਧਰ ਵੀ ਲਾਤੀ ਟਾਂਗੀ ਬਾਈਆਂ ਨੇ। ਹਾਂਜੀ ਬਾਈ ਜੀ, ਸਾਰੇ ਕਬੂਤਰਬਾਜ਼ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ, ਅੱਜ ਆਪਾਂ ਪਹੁੰਚੇ ਹਾਂ ਪਿੰਡ ਫੇਰੂਰਾਈਂ, ਜ਼ਿਲ੍ਹਾ ਲੁਧਿਆਣਾ, ਤੇ ਅੱਜ ਤਰੀਕ ਹੈਗੀ ਆ ਜੀ 4 ਜੂਨ 2025। ਪਿੰਡ ਫੇਰੂਰਾਈਂ ਦੇ ਵਿੱਚ ਨਾ ਅੱਜ ਬਾਹਲੀ ਸੋਹਣੀ ਬਾਜੀ ਹੋਣ ਵਾਲੀ ਆ। ਕੱਲੀ ਕੱਲੀ ਮੂਵਮੈਂਟ ਆ ਜਿਹੜੀ ਅਸੀਂ ਤੁਹਾਨੂੰ ਦਿਖਾਉਣੀ ਆ, ਸਾਡੀ ਵੀਡੀਓ ਦੇ ਨਾਲ ਜੁੜੇ।
ਵੀਰੇ, ਆ ਮਾੜੀ ਗੱਲ ਸੁਣ ਲਓ, ਹੁਣ ਪਾਣੀ ਲਾਉਣ ਲੱਗੇ। ਜੇ 10 ਤੋਂ ਵੱਧ ਕਬੂਤਰ ਰਹਿ ਗਏ, 6 ਵਜੇ ਦੂਸਰ ਦੀਆਂ ਟਾਂਗੀਆਂ ਲੱਗਣਗੀਆਂ। ਆਪਦਾ ਉਹ ਹਿਸਾਬ ਨਾਲ ਪਾਣੀ ਬਦਾਮ ਲਾ ਲਿਓ ਜਿਹਨੇ ਲਾਉਣਾ। ਜੇ 10 ਤੋਂ ਵੱਧ ਕਬੂਤਰ ਰਹਿ ਗਏ, ਜੇ 10 ਤੋਂ ਘੱਟ ਰਹਿ ਗਏ, ਫਿਰ 7:30 ਦਾ ਟਾਈਮ ਕਰਾ ਦਿਆਂਗੇ। ਜੇ ਨਿਬੜਦੀ ਹੋਈ ਤਾਂ ਨਿਬੇੜ ਦਿਆਂਗੇ। ਠੀਕ ਆ? ਜੇ ਕਿਸੇ ਨੂੰ ਕੋਈ ਇਤਰਾਜ਼ ਆ ਤਾਂ ਆਪਦਾ ਹੁਣ ਦੱਸ ਦਿਓ, ਆਪਦੀ ਐਂਟਰੀ ਲੈ ਸਕਦਾ। ਮੁੜ ਕੇ ਨਾ 6 ਵਜੇ ਰੌਲਾ ਪਾਇਓ ਵੀ ਬਾਈ ਤੁਸੀਂ ਦੂਸਰ ਨਹੀਂ ਦੱਸੀ, ਤੀਸਰ ਨਹੀਂ ਦੱਸੀ। ਜੇ ਕਿਸੇ ਨੂੰ ਇਤਰਾਜ਼ ਹੈਗਾ ਤਾਂ ਆਪਦਾ ਹੁਣ ਆਪਦੀ ਐਂਟਰੀ ਲੈ ਸਕਦਾ ਬਾਈ। ਤੇ ਜਿਹੜੇ ਬੰਦੇ ਨੇ ਨਵੀਂ ਐਂਟਰੀ ਕਰਾਈ ਆ, ਸਾਨੂੰ ਪਤਾ ਹੈਗੇ ਵੀ ਤਿੰਨ ਚਾਰ ਬੰਦੇ, ਉਹ ਆਪਦਾ ਸਾਨੂੰ ਹੁਣ ਸੰਪਰਕ ਕਰ ਲੈਣ, ਮੁੜ ਕੇ ਅਸੀਂ ਫਿਰਦਾ ਕੱਟ ਦੇਣਾ ਨਹੀਂ। ਜਿਹਨੇ ਨਵੀਂ ਐਂਟਰੀ ਕਰਾਈ ਆ ਅੱਜ, ਇੱਕ ਬੰਦਾ ਤਾਂ ਚੱਲ ਸਾਨੂੰ ਦੱਸ ਗਿਆ, ਅਸੀਂ ਕਰਤਾ ਸਹੀ ਹੁਣ। ਤੇ ਜਿੱਤ ਬਾਈ ਤਿੰਨਾਂ ਥਾਵਾਂ ਤੇ ਆ ਬਾਈ, ਤਿੰਨਾਂ ਥਾਵਾਂ ਤੇ ਜਿੱਤ ਆ।
ਤੇ ਲਓ ਜੀ, ਮੋਹਰਾਂ ਲੱਗਣੀਆਂ ਹੋ ਗਈਆਂ ਸ਼ੁਰੂ ਤੇ ਹੁਣ ਜਿਹੜੇ ਕਬੂਤਰ ਆ ਉਹ ਉਡਾਏ ਜਾਣਗੇ। ਤੇ ਕਿੰਨੇ ਕਬੂਤਰ ਉੱਡੇ ਆ ਤੇ ਕਿੰਨਾ ਮੁੱਢ ਸੀ, ਇਹ ਕਾਪੀ ਵਾਲੇ ਵੀਰ ਨੂੰ ਆਪਾਂ ਤੁਹਾਨੂੰ ਪੁੱਛ ਕੇ ਦੱਸਦੇ ਆਂ। ਆਹ ਲਓ ਜੀ, ਇਹ ਚੱਲਿਆ ਪਹਿਲਾ ਕਬੂਤਰ। ਲੈ ਬਾਈ ਨੂੰ ਆਪਾਂ ਪੁੱਛ ਲਿਆ, ਬਾਈ ਕਹਿੰਦਾ ਵੀਰੇ 1700 ਮੁੱਢ ਸੀ ਤੇ 83 ਕਬੂਤਰ ਉੱਡੇ ਆ। ਤੇ ਹੁਣ 83 ਕਬੂਤਰਾਂ ਦੇ ਵਿੱਚੋਂ ਐਂਡ ਤੱਕ ਕਿੰਨੇ ਰਹਿੰਦੇ ਆ ਤੇ ਕਿੰਨੇ ਕੱਟੇ ਜਾਂਦੇ ਆ, ਬਾਕੀ ਦੇਖਦੇ ਆ ਦੂਸਰ ਪੈਂਦੀ ਆ ਜਾਂ ਫਿਰ ਕੱਲਾ ਕੋਈ ਖੜਦਾ। ਇਹ ਲਓ ਜੀ, ਆਹ ਚੱਲੇ ਹੋਰ ਦੋ ਕਬੂਤਰ। ਵੀਡੀਓ ਦੇ ਨਾਲ ਜੁੜੇ ਰਹੋ, ਸਾਡੀ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਵੀ ਕਰਿਓ ਅਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਤੇ ਕੱਲਾ ਕੱਲਾ ਕਬੂਤਰ ਆ ਨਾ ਜਿਹੜਾ, ਅਸੀਂ ਤੁਹਾਨੂੰ ਬਹੁਤ ਸੋਹਣੇ ਤਰੀਕੇ ਨਾਲ ਉੱਡਦਾ ਦਿਖਾਉਣਾ।
ਆਪਾਂ ਲਾਉਣਾ ਹੀ ਨਹੀਂ ਹੈ ਜਦੋਂ ਬੱਟਾ ਵਾ।
ਤਾਰ ਜੀ ਬਚਾ ਲਈ ਤਾਰ।
ਓਏ ਆ ਵੀ ਆ ਰਵੀ, ਆਹਾ ਕਬੂਤਰ ਹੈ ਤੂੰ ਦੱਸੀ ਨਹੀਂ ਤਾਂ ਕੱਢਾਂ ਇਹਨੂੰ।
ਓਏ ਇੱਧਰਲੇ ਪਾਸੇ ਭਰਾਵਾ, ਇੱਧਰੋਂ ਛੱਡੋ, ਇੱਥੋਂ ਇੱਕ ਥਾਂ ਤੋਂ ਹੀ।
ਉਹ ਮੇਰਾ ਤਾਂ ਆਇਆ ਲੈ ਕੇ ਮੈਂ ਕਿਤੇ
ਓਕੇ ਓਏ।
ਕੋਈ ਨਾ ਟਿਕਾਣਾ ਲਾ ਲਓ ਬਾਈ, ਹੌਲੀ ਹੌਲੀ।
ਲਓ ਜੀ, ਕਬੂਤਰ ਸਾਰਿਆਂ ਨੇ ਉਡਾ ਦਿੱਤੇ ਆ ਤੇ ਉਹ ਫਿਰਦੇ ਹੁਣ ਅਸਮਾਨਾਂ ਦੇ ਵਿੱਚ ਉਡਾਰੀਆਂ ਮਾਰਦੇ। ਦੇਖਦੇ ਆ ਫਿਰ ਇਹਨਾਂ ਚੋਂ ਕਿਹੜਾ ਅੱਜ ਬਾਜੀ ਮਾਰਦਾ।
ਨਾ ਕੋਠੇ ਤੇ ਚੜ੍ਹ ਜਾ।
ਲਓ ਜੀ, ਕਬੂਤਰ ਸਾਰੇ ਤਕਰੀਬਨ ਉੱਡ ਚੁੱਕੇ ਨੇ ਤੇ ਹੁਣ ਸਾਰੇ ਵੀਰ ਨੇ ਜਿਹੜੇ ਖਿੰਡ ਚੁੱਕੇ ਨੇ ਆਪਣੇ ਆਪਣੇ ਕਬੂਤਰਾਂ ਦੀ ਭਾਲ ਦੇ ਵਿੱਚ। ਲਓ ਜੀ, ਗੁਰੂ ਘਰ ਵਿੱਚ ਰੋਟੀ ਦਾ ਪ੍ਰਬੰਧ ਸ਼ੁਰੂ ਹੋ ਚੁੱਕਿਆ ਤੇ ਇੱਧਰ ਵੀਰ ਬੈਠੇ ਨੇ ਜਿਹੜੇ ਚਾਹ ਪੀ ਰਹੇ ਨੇ। ਤੇ ਲਓ ਜੀ, ਬਰਫ਼ ਵੀ ਜਿਹੜੀ ਆ ਚੁੱਕੀ ਆ ਪਾਣੀ ਠੰਡਾ ਕਰਨ ਵਾਸਤੇ। ਮਿੱਤਰੋ, 9 ਵੱਜ ਕੇ ਜਿਹੜੇ 34 ਮਿੰਟ ਹੋ ਚੁੱਕੇ ਆ ਤੇ ਕਿਹੜੇ ਕਿਹੜੇ ਕਬੂਤਰਾਂ ਤੇ ਟਾਈਮ ਲੱਗਿਆ, ਉਹ ਆਪਾਂ ਹੁਣ ਤੁਹਾਨੂੰ ਸੁਣਾਉਂਦੇ ਆ ਰਿਕਾਰਡਿੰਗ।
ਹਾਂਜੀ ਵੀਰੇ, ਆ ਕਰਿਓ ਗੌਰ ਵੀਰੇ ਮਾੜਾ ਜਿਹਾ ਕਬੂਤਰਾਂ ਤੇ। ਤੇ 9:30 ਤੋਂ ਵੀਰੇ 10:15 ਤੱਕ ਟਾਈਮ ਦੇਵਾਂਗੇ ਕਬੂਤਰਾਂ ਤੇ। ਲਵੀ ਛੀਨੀਵਾਲ, ਤਨਵੀਰ ਸੱਤੋਵਾਲ, ਗੁਰਮੇਲ ਗਹਿਲਾਂ, ਪੀਤਾ ਬੀਲਾ, ਕਾਕਾ ਭੋਡੀਪੁਰ, ਹਰਪ੍ਰੀਤ ਸੱਤੋਵਾਲ, ਰਣਜੀਤ ਡੱਲਾ, ਗੁਰਵੀਰ ਬੱਸੀਆਂ, ਜਸਪ੍ਰੀਤ ਪੰਡੋਰੀ, ਜਸਮੀਤ ਪੰਡੋਰੀ, ਸਣੀ ਲੀਲਾ, ਦਲਜੀਤ ਫੇਰੂਰਾਈਂ, ਰਮਨਦੀਪ ਰਾਜਗੜ੍ਹ, ਪ੍ਰਭਜੋਤ ਲੱਖਾ, ਸੋਨੀ ਮਣਿਆਣੀ, ਸੁਮਨ ਝੋਲਣਾ। ਇਹ ਕਬੂਤਰ ਵੀਰੇ ਇੱਥੇ ਜਿੱਥੇ ਉੱਲੇ ਲਾਏ ਸੀ ਉੱਥੇ ਹੀ ਆਉਂਦੇ ਆ, ਉੱਥੇ ਹੀ ਪਾਸ ਕਰਾ ਦਿਓ ਸਾਨੂੰ। 9:30 ਤੋਂ 10:15 ਤੱਕ ਟਾਈਮ ਆ ਵੀਰੇ।
ਲਓ ਜੀ, ਦੇਖਦੇ ਆਂ ਫਿਰ ਕਿਹੜਾ ਕਿਹੜਾ ਆਪਣਾ ਕਬੂਤਰ ਚੈੱਕ ਕਰਾ ਰਿਹਾ।
ਹਾਂ, ਇਹ ਬਾਈ ਬਣਿਆ ਦੱਸਿਆ ਕਰ।
ਇਹ ਗੁਰਵੀਰ ਬੱਸੀਆਂ।
ਹਾਂ, ਠੀਕ ਆ ਬਾਈ।
ਠੀਕ ਆ।
ਵੀਰੇ ਉਰੀ ਰਹੀ ਤੂੰ ਥੋੜਾ ਜਿਹਾ।
ਉਹ ਮੈਂ
ਰਾਏਗੜ੍ਹ ਵਾਲੀ ਤਾਂ ਠੀਕ ਆ ਨਾ ਵੀਰੇ, ਸਹੀ ਆ।
ਹਾਂ ਬਾਈ, ਜਿਹਦਾ ਸਹੀ ਹੋ ਗਿਆ ਉਹ ਬਾਈ ਬਣੇ ਇੱਧਰ ਆਪਦਾ ਆਪਣਾ ਵੀ ਚੈੱਕ ਆਪਣੇ ਕੋਲ ਕਿੱਧਰ ਸ਼ਹਿਰ ਨਹੀਂ
ਰੰਗ ਦਾ ਨਹੀਂ ਹੁੰਦਾ।
ਫੇਰੂਰਾਹੀਂ ਵਾਲੇ ਵੀਰਾਂ ਵੱਲੋਂ ਜਿਹੜਾ ਨਾ ਰੋਟੀ ਦਾ ਪ੍ਰਬੰਧ ਕੀਤਾ ਹੋਇਆ ਸੀ ਨਾ, ਬੜਾ ਸੋਹਣਾ ਕੀਤਾ ਹੋਇਆ ਸੀ। ਕੱਲੀ ਕੱਲੀ ਚੀਜ਼ ਜਿਹੜੀ ਬਣਾਈ ਹੋਈ ਸੀ, ਪ੍ਰਸਾਦਾ ਬਣਾਇਆ ਹੋਇਆ ਸੀ, ਵਰਤਾਉਣ ਦਾ ਢੰਗ ਵੀ ਸੀ ਜਿਹੜਾ ਵੀਰਾਂ ਦਾ, ਸਾਨੂੰ ਬਹੁਤ ਵਧੀਆ ਲੱਗਿਆ। ਸਾਰੇ ਵੀਰਾਂ ਨੂੰ ਇੱਦਾਂ ਦਾ ਪ੍ਰਬੰਧ ਕਰਨਾ ਚਾਹੀਦਾ। ਅਸੀਂ ਵੀਰਾਂ ਦਾ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਹ ਚੱਲਿਆ ਬਾਈ ਕਾਪੀ ਵਾਲਾ, ਪੁੱਛਦੇ ਨੂੰ ਕਿੰਨੇ ਕਬੂਤਰਾਂ ਦੇ ਟਾਈਮ ਲੱਗਿਆ ਤੇ ਕੀ ਹਿਸਾਬ ਕਿਤਾਬ ਆ। ਲਓ ਜੀ, 3:30 ਵੱਜ ਗਏ। 3:30 ਤੋਂ ਜਿਹੜਾ 4 ਵਜੇ ਤੱਕ 11 ਕਬੂਤਰਾਂ ਦੇ ਟਾਈਮ ਲੱਗ ਗਿਆ। ਇਹ ਕਿਹੜੇ ਕਿਹੜੇ ਕਬੂਤਰਾਂ ਦੇ ਟਾਈਮ ਲੱਗਿਆ, ਆਹ ਸੁਣ ਲਓ ਰਿਕਾਰਡਿੰਗ।
ਬਾਈ, ਜਿੰਨਾ ਕਬੂਤਰਾਂ ਤੇ ਆਪਾਂ 3:30 ਵਜੇ ਤੋਂ ਟਾਈਮ ਲਾਉਣਾ, ਉਹ ਦੁਬਾਰੇ ਸੁਣ ਲਿਓ। ਜੋਧਾ ਸਿਵੀਆਂ, ਜੱਗਾ ਰਾਮਾ, ਖੁਸ਼ ਧਲੇਰ, ਗੁਰਮੇਲ ਗਹਿਲਾ, ਜੀਤ ਦੁਬਈ, ਗੋਪੀ USA, Sunny ਲੀਲਾ, ਔਲਖ ਬੱਸੀਆਂ, ਬਲਜਿੰਦਰ ਲੋਪੋ, ਸੇਵਕ ਝੋਲੜਾ, ਗੁਰਨੀਤ ਮੀਨੀਆਂ। ਇਹਨਾਂ ਨੂੰ ਵੀਰੇ 10 ਮਿੰਟ ਆਪਾਂ ਦੇਖਣ ਨੂੰ ਦਿੱਤੇ ਤੇ 4 ਵਜੇ ਤੋਂ ਬਾਈ ਆਪਾਂ ਹੁਣ 1 ਮਿੰਟ ਵੀ ਨਹੀਂ ਉੱਤੇ ਕਰਨਾ ਤੇ ਸਹੀ 4 ਵਜੇ ਕੱਟਾਂਗੇ। ਅੱਗੇ ਤਾਂ ਆਪਾਂ ਟਾਈਮ ਦੇਤਾ, ਕਿਸੇ ਨੂੰ 5 ਮਿੰਟ ਉੱਤੇ ਦਿੱਤੇ, ਕਿਸੇ ਨੂੰ 10 ਮਿੰਟ ਉੱਤੇ ਦਿੱਤੇ, ਪਰ ਆਪਾਂ ਹੁਣ 1 ਮਿੰਟ ਵੀ ਨਹੀਂ ਬਾਈ ਉੱਤੇ ਦੇਣਾ।
ਆ ਵੀਰੇ ਲਾਲ ਬੈਠਾ ਵਾਲਾ ਕਬੂਤਰ।
ਵੀਰੇ ਖੱਬਾ ਪੱਲਾ ਲਾਲ ਆ।
ਲਓ ਵੀਰੇ, 4 ਵਜੇ ਤੱਕ ਜਿਹੜੇ ਕਬੂਤਰਾਂ ਦਾ ਟਾਈਮ ਲੱਗਿਆ ਸੀ ਉਹ ਸੁਣ ਲਓ, ਕਿਹੜੇ ਕਿਹੜੇ ਕਬੂਤਰ ਕੱਟੇ ਗਏ।
ਵੀਰੇ, ਟਾਈਮ ਵਾਲਿਆਂ ਦਾ ਟਾਈਮ ਹੋ ਗਿਆ ਪੂਰਾ, ਨਾਂ ਸੁਣ ਲਓ। ਖੁਸ਼ ਧਲੇਰ, ਜੀਤ ਦੁਬਈ ਵਾਧੇ ਚ ਵੀ ਸੀ, ਗੋਪੀ USA ਤੇ ਗੁਰਨੀਤ ਮੀਨੀਆਂ। ਇਹ ਚਾਰ ਕਬੂਤਰ ਬਈ ਦਿਸੇ ਨਹੀਂ 11 ਕਬੂਤਰਾਂ ਚੋਂ ਤੇ ਇਹ ਚਾਰ ਕਬੂਤਰ ਕੱਟੇ ਗਏ। ਖੁਸ਼ ਧਲੇਰ, ਜੀਤ ਦੁਬਈ, ਗੋਪੀ USA, Gurneet ਮੀਨੀਆਂ। ਇਹਨਾਂ ਦਾ ਟਾਈਮ ਹੋ ਗਿਆ ਵੀਰੇ ਪੂਰਾ 4 ਵਜੇ ਤੱਕ।
ਹਾਂਜੀ ਵੀਰੇ, ਕਰਿਓ ਕਬੂਤਰਾਂ ਤੇ ਗੌਰ। 4:45 ਤੋਂ 5:15 ਤੱਕ ਟਾਈਮ ਲੱਗੂਗਾ ਵੀਰੇ। 10-15 ਮਿੰਟ ਹੈਗੇ ਆ, ਤੁਸੀਂ ਧਿਆਨ ਕਰ ਲਿਓ ਕਬੂਤਰਾਂ 'ਚ। ਪਰਮ ਸੇਵੀਆਂ, ਨਵਜੋਤ ਸਿੱਧਵਾਂ, ਮੋਨੂ ਬੱਸੀਆਂ, ਗੁਰਮੀਤ ਬੁਰਜ ਕਲਾਲਾ, ਜੈਦੀਪ ਧਲੇਰ, ਅਮਰਜੀਤ ਇਟਲੀ, ਗੁਰਮਨ ਅੱਬੂਵਾਲ, ਨਿੱਕਾ ਸਿੱਧਵਾਂ, ਜੱਸ ਹਠੂਰ, ਸਹਿਜ ਝੋਲਣਾ, ਸੇਠੀ ਚੰਨਣਵਾਲ, ਦੀਪ ਬੁਰਜ ਕਲਾਲਾ। ਇਹ ਕਬੂਤਰ ਨਹੀਂ ਦੇਖੇ ਵੀਰੇ, ਕਰ ਲਿਓ ਧਿਆਨ 'ਚ।
ਉੱਥੇ ਚੈੱਕ ਕਰਾਂਗੇ ਵੀਰੇ, ਆਉਣੇ ਜਿੱਥੋਂ ਉਰਲੇ ਲੱਗੇ ਸੀ।
ਲਓ ਮਿੱਤਰੋ, ਟਾਂਗੀਆਂ ਚੱਕ ਲਈਆਂ, ਮੈਨੂੰ ਲੱਗਦਾ ਦੂਸਰ ਹੋਊ ਬਾਜੀ। ਜੇ ਦੂਸਰ ਹੁੰਦੀ ਤਾਂ ਦੇਖਦੇ ਆਂ ਫਿਰ ਕਿੰਨੇ ਕਬੂਤਰਾਂ ਦੇ ਹੁੰਦੀ ਆ। ਲਓ ਵੀ ਮਿੱਤਰੋ, ਪੂਰੇ ਫੁੱਲ ਚਾਂਸ ਨੇ ਫਿਰ ਬਾਜੀ ਦੂਸਰ ਹੋਣ ਦੇ। ਲਓ ਜੀ, ਸਾਰਿਆਂ ਨੇ ਜਿਹੜੀਆਂ ਟਾਂਗੀਆਂ ਨੇ ਆਪਦੀਆਂ ਉੱਪਰ ਲਿਆ ਕੇ ਰੱਖ ਲਈਆਂ ਮੇਰੇ ਵੀਰਾਂ ਨੇ। ਦੇਖਦੇ ਆਂ ਫਿਰ ਕੀ ਬਣਦਾ, ਬਾਜੀ ਦੂਸਰ ਹੁੰਦੀ ਆ ਤੇ ਕਿੰਨੇ ਕਬੂਤਰਾਂ 'ਚ ਹੁੰਦੀ ਆ। ਲਓ ਜੀ, 5:43 ਹੋ ਗਏ ਵੀਰੇ। ਆ ਸਾਰੇ ਬਾਈ ਖੜੇ ਆ। ਬਾਈ ਹੁਣੀ ਕਹਿੰਦੇ 6 ਵਜੇ ਜਿਹੜਾ ਟਾਂਗੀਆਂ ਲਵਾ ਦੇਣੀਆਂ। ਲੱਗ ਜਾਣਗੀਆਂ ਬਾਈ 6 ਵਜੇ? ਲਾ ਦੇਣੀਆਂ ਚਾਹੀਦੀਆਂ ਨਾ 6 ਵਜੇ ਟਾਂਗੀਆਂ, ਫੇਰ ਹੀ ਫੜੇ ਜਾਣਗੇ ਕਬੂਤਰ। ਦੇਖਦੇ ਆ ਕੀ ਬਣਦਾ। ਲਓ ਮਿੱਤਰੋ, ਦੂਸਰ 'ਚ ਫਿਰ ਕਿਹੜੇ ਕਿਹੜੇ ਕਬੂਤਰ ਉੱਡਣਗੇ, ਸੁਣਾਉਂਦੇ ਆ ਤੁਹਾਨੂੰ ਰਿਕਾਰਡਿੰਗ।
ਹਾਂ ਬਾਈ, ਇੱਕ ਗੱਲ ਹੋਰ ਨੋਟ ਕਰਿਓ, ਦੁੱਸਰ ਚ ਬਾਈ ਕਬੂਤਰ ਉਹ ਉੱਡੂਗਾ ਜਿਹਦੇ ਮੋਹਰ ਲੱਗੀ ਹੋਊਗੀ ਦੂਜੀ। ਤੇ ਜੀ ਕੱਲ ਨੂੰ 7:30 ਵਜੇ ਆਪਾਂ ਬਾਈ ਕਬੂਤਰ ਦੁੱਸਰ ਦੇ ਉਡਾਵਾਂਗੇ, ਤੇ ਜੇ ਕਿਸੇ ਦਾ ਕਬੂਤਰ ਕੱਲ ਨੂੰ ਫੜਿਆ ਜਾਂਦਾ ਉਹਨੂੰ 40 ਮਿੰਟ ਦੇਵਾਂਗੇ। ਤੇ ਵੀਰੇ ਜਿਹੜਾ ਕਬੂਤਰ ਕੱਲ ਨੂੰ ਵਿੱਚ ਉੱਡਿਆ ਵਾ ਨਹੀਂ ਸ਼ਾਮਲ ਹੋਣਾ। ਫੇਰ ਨਾ ਕੋਈ ਬਾਈ ਮੇਰਾ ਰੌਲਾ ਪਾਵੇ ਵੀ ਸਾਡਾ ਬਾਈ ਫੜਿਆ ਨਹੀਂ ਗਿਆ, ਸਾਡਾ ਉੜਦਾ ਫਿਰਦਾ ਵਿੱਚ ਸ਼ਾਮਲ ਕਰ ਲਓ। ਉਹ ਨਹੀਂ ਬਾਈ ਵਿੱਚ ਸ਼ਾਮਲ ਹੋਣਾ।
ਲਓ ਜੀ, ਟਾਂਗੀਆਂ ਕਰ ਲੀਆਂ ਤਿਆਰ ਵੀਰਾਂ ਨੇ ਤੇ ਮਿੰਟ ਰਹਿ ਗਏ ਸਾਰੇ 5। ਲਓ ਜੀ, ਇੱਧਰ ਵੀ ਟਾਂਗੀਆਂ ਤਿਆਰ ਆ, ਇੱਧਰ ਵੀ ਤਿਆਰ ਆ ਟਾਂਗੀ ਬਾਈ ਦੀ। ਲਓ ਜੀ, ਟਾਂਗੀਆਂ ਲੱਗੀਆਂ ਲੱਗਣ। ਆਹ ਦੇਖੋ, ਲਓ ਜੀ, ਆਹ ਲਾਤੀਆਂ ਬਾਈ ਨੇ ਟਾਂਗੀਆਂ। 6 ਵੱਜ ਗਏ ਪੂਰੇ, ਟਾਂਗੀਆਂ ਲੱਗਣੀਆਂ ਨੇ ਜਿਹੜੀਆਂ ਸ਼ੁਰੂ ਹੋ ਚੁੱਕੀਆਂ ਨੇ। ਲਓ ਜੀ, ਇੱਧਰ ਵੀ ਦੇਖੋ, ਉਹ ਕਰਤੀ ਤਿਆਰ ਬਾਈ ਨੇ ਟਾਂਗੀ। ਇੱਧਰ ਵੀ ਲੱਗ ਗਈ। ਲਓ ਜੀ, ਆਹ ਵੀ ਲਾਤੀ ਬਾਈਆਂ ਨੇ। ਲਓ ਜੀ, ਉਧਰ ਵੀ ਲਾਤੀ ਬਾਈਆਂ ਨੇ ਟਾਂਗੀ। ਲਓ ਜੀ, ਇੱਧਰ ਵੀ ਲੱਗ ਗਈ। ਲਓ ਜੀ, ਇੱਧਰ ਵੀ ਲਾਤੀ ਟਾਂਗੀ ਬਾਈਆਂ ਨੇ। ਲਓ ਜੀ, ਇੱਧਰ ਬਾਹਲਾ ਬਹੁਤ ਜ਼ਿਆਦਾ ਟਾਂਗੀਆਂ ਲੱਗੀਆਂ ਨੇ ਇੱਧਰ। ਲਓ ਜੀ, ਪਰੇ ਵੀ ਟਾਂਗੀਆਂ ਲੱਗ ਗਈਆਂ ਜੀ ਸਾਰੇ। ਲਓ ਮਿੱਤਰੋ, ਦਿੰਨੇ ਆ ਫਿਰ ਤੁਹਾਨੂੰ ਅਪਡੇਟ। ਜਿਹੜੀ ਦੂਸਰਬਾਜੀ ਹੋਈ ਆ ਨਾ, ਇਹ 50 ਤੋਂ 60 ਕਬੂਤਰਾਂ ਦੇ ਵਿੱਚ ਹੋਈ ਆ ਤੇ ਸਾਡੇ ਚੈਨਲ ਦੇ ਨਾਲ ਤੁਹਾਨੂੰ ਜੁੜੇ ਰਹਿਣਾ ਚਾਹੀਦਾ, ਕਿਉਂਕਿ ਜਿਹੜੀ ਕੱਲ੍ਹ ਨੂੰ ਦੂਸਰ ਵਾਲੀ ਬਾਜੀ ਆ, ਉਹ ਅਸੀਂ ਤੁਹਾਨੂੰ ਇਸੇ ਚੈਨਲ ਤੇ ਦਿਖਾਵਾਂਗੇ। ਅੱਜ ਦੀ ਵੀਡੀਓ ਦੇਖਣ ਲਈ ਧੰਨਵਾਦ।
ਤੂੰ ਜਾ ਆਪ ਹੀ ਚੜ ਜਾ ਬਸ, ਤੂੰ ਖੜਕਾ ਦੇ ਤੂੰ ਕਿ ਬਾਈ ਕਬੂਤਰ ਭੜਕਾਉਣਾ ਜੱਸੇ ਨੇ।